ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਪੜੋਲ। ਜਿਹੜੇ ਤੇ ਪੜੋਲ ਬਣਾਉਂਦੇ ਨੇ ਉਹਨਾਂ ਨੂੰ ਪਤਾ ਹੈ ਕਿ ਇਹ ਕਿੰਨੇ ਟੇਸਟੀ ਹੁੰਦੇ ਨੇ ਤੇ ਬੜੀ ਆਸਾਨੀ ਨਾਲ ਬਣ ਜਾਂਦੇ ਨੇ, ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਆਪਾਂ ਅੱਜ ਦਿਖਾਉਂਦੇ ਹਾਂ ਕਿ ਪੜੋਲ ਹੁੰਦੇ ਕਿਸ ਤਰ੍ਹਾਂ ਦੇ ਨੇ। ਅੱਜ ਮੈਂ ਬਣਾਵਾਂਗੀ ਜੀ ਭਰ ਕੇ ਪੜੋਲ। ਇਹ ਦੋ ਤਰ੍ਹਾਂ ਦੇ ਬਣਦੇ ਨੇ, ਕੱਟ ਕੇ ਵੀ ਬਣਦੇ ਨੇ ਤੇ ਭਰ ਕੇ ਵੀ। ਅੱਜ ਆਪਾਂ ਭਰ ਕੇ ਪੜੋਲ ਬਣਾਵਾਂਗੇ। ਇਹ ਬਹੁਤ ਹੀ ਟੇਸਟੀ ਬਣਦੇ ਨੇ। ਅੱਜ ਮੈਂ ਆਪਣੇ ਪੇਕੇ ਘਰ ਗਈ ਸੀ ਤੇ ਉੱਥੋਂ ਮੈਨੂੰ ਇਹ ਮਿਲ ਗਏ। ਫਿਰ ਮੈਂ ਕਿਹਾ ਚਲੋ ਜੀ ਅੱਜ ਤੁਹਾਡੇ ਨਾਲ ਮੈਂ ਇਹਦੀ recipe ਸ਼ੇਅਰ ਕਰਦੀ ਹਾਂ। ਕਾਫੀ ਦੇਰ ਦੀ ਮੈਨੂੰ ਵੇਟ ਸੀ, ਬੜੀ ਮੁਸ਼ਕਲ ਨਾਲ ਇਹ ਮੈਨੂੰ ਮਿਲੇ ਨੇ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਇਹ recipe. ਪੜੋਲ ਇਸ ਤਰ੍ਹਾਂ ਦੇ ਹੁੰਦੇ ਨੇ, ਇਹ ਦੋ ਕਲਰ ਵਿੱਚ ਆਉਂਦੇ ਨੇ, ਇੱਕ ਕਲਰ ਡਾਰਕ ਹੁੰਦਾ ਹੈ ਤੇ ਇੱਕ ਇਹ ਵਾਲਾ ਲਾਈਟ। ਮੈਨੂੰ ਦੋਵੇਂ ਤਰ੍ਹਾਂ ਦੇ ਮਿਲ ਗਏ ਤੇ ਮੈਂ ਦੋਵੇਂ ਤਰ੍ਹਾਂ ਦੇ ਲੈ ਆਂਦੇ ਨੇ। ਇਹਨਾਂ ਨੂੰ ਮੈਂ ਭਰ ਕੇ ਤਿਆਰ ਕਰਾਂਗੀ। ਜਿਵੇਂ ਕਿ ਰਾਮਾ ਤੋਰੀਆਂ ਵੱਲਾਂ ਨੂੰ ਲੱਗਦੀਆਂ ਨੇ, ਪੜੋਲ ਵੀ ਉਸੇ ਤਰ੍ਹਾਂ ਹੀ ਵੱਲਾਂ ਨੂੰ ਲੱਗਦੇ ਨੇ ਤੇ ਇਹ ਥੋੜੇ ਟਾਈਮ ਵਾਸਤੇ ਹੀ ਲੱਗਦੇ ਨੇ ਤੇ ਬਸ ਇਹਨਾਂ ਦਾ ਵੀ ਕੋਈ ਸੀਜ਼ਨ ਹੀ ਹੁੰਦਾ ਹੈ, ਇਸ ਕਰਕੇ ਮੈਨੂੰ ਇਹ ਬਹੁਤ ਮੁਸ਼ਕਲ ਮਿਲੇ ਨੇ। ਤੇ ਚਲੋ ਜੀ ਹੁਣ ਫਿਰ ਆਪਾਂ ਇਹਨਾਂ ਨੂੰ ਕੱਟ ਕੇ ਤਿਆਰ ਕਰਦੇ ਹਾਂ। ਤੁਸੀਂ ਚਾਹੋ ਤੇ ਇਹਨਾਂ ਦਾ ਛਿਲਕਾ ਉਤਾਰ ਦਿਓ, ਪਰ ਮੈਂ ਜਦੋਂ ਵੀ ਇਹਨਾਂ ਨੂੰ ਬਣਾਉਂਦੀ ਹਾਂ ਮੈਂ ਇਹਨਾਂ ਦਾ ਕਦੇ ਛਿਲਕਾ ਨਹੀਂ ਉਤਾਰਿਆ। ਬਹੁਤ ਹੀ ਸੌਫਟ ਨੇ, ਛਿਲਕਾ ਉਤਾਰਨ ਦੀ ਲੋੜ ਨਹੀਂ ਹੈ। ਇਸ ਤਰ੍ਹਾਂ ਇਹਨਾਂ ਦੀਆਂ ਦੋਨੇ ਸਾਈਡਾਂ ਤੁਸੀਂ ਕੱਟੋ ਤੇ ਜਿੰਨਾ ਕੁ ਤੁਸੀਂ ਸਾਈਜ਼ 'ਚ ਇਹਨੂੰ ਭਰਨਾ ਹੈ ਉਸ ਹਿਸਾਬ ਨਾਲ ਤੁਸੀਂ ਕੱਟੋ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਕੱਟ ਕੇ ਤਿਆਰ ਕਰਦੇ ਹਾਂ। ਬਾਅਦ ਵਿੱਚ ਤੁਸੀਂ ਇਸ ਤਰ੍ਹਾਂ ਕਰਦ ਦੇ ਨਾਲ ਇਹਨੂੰ ਸੈਂਟਰ 'ਚ ਕੱਟ ਲੈਣਾ ਹੈ। ਆਹ ਦੇਖੋ, ਇਹਦੇ ਵਿੱਚ ਕੋਈ ਬੀ ਨਹੀਂ ਹੈ, ਬਿਲਕੁਲ ਸੌਫਟ ਨੇ। ਇਸ ਤਰ੍ਹਾਂ ਹੀ ਆਪਾਂ ਸਾਰੇ ਪੜੋਲ ਕੱਟ ਕੇ ਤਿਆਰ ਕਰਦੇ ਹਾਂ ਤੇ ਫਿਰ ਕਰਦੇ ਹਾਂ ਜੀ ਇਹਦੇ ਵਿੱਚ ਆਪਾਂ ਫਿਲਿੰਗ। ਆਹ ਦੇਖੋ ਜੀ, ਪੜੋਲਾਂ ਨੂੰ ਆਪਾਂ ਕੱਟ ਕੇ ਤਿਆਰ ਕਰ ਲਿਆ ਹੈ। ਆਹ ਦੇਖੋ ਜੀ, ਜਿੰਨਾਂ ਵਿੱਚ ਥੋੜੇ ਬੀਜ ਲੱਗਣ ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਬੀਆਂ ਨੂੰ ਕੱਢ ਸਕਦੇ ਹੋ। ਤੇ ਜਦੋਂ ਵੀ ਤੁਸੀਂ ਮਾਰਕੀਟ ਤੋਂ ਪੜੋਲ ਲੈਣੇ ਨੇ ਤੁਸੀਂ ਉਹਨਾਂ ਨੂੰ ਚੈੱਕ ਕਰ ਲੈਣਾ, ਕਿਉਂਕਿ ਕਈ ਵਾਰੀ ਪੜੋਲ ਥੋੜੇ ਕੌੜੇ ਵੀ ਨਿਕਲਦੇ ਨੇ। ਤੇ ਇਹ ਆਪਾਂ ਪੜੋਲ ਚੈੱਕ ਕੀਤੇ ਨੇ, ਬਿਲਕੁਲ ਠੀਕ ਨੇ, ਕਿਉਂਕਿ ਇਹ ਆਪਾਂ ਘਰ ਤੋਂ ਹੀ ਲਿਆਂਦੇ ਨੇ, ਘਰ ਹੀ ਬੀਜੇ ਸੀ। ਤੇ ਹੁਣ ਆਪਾਂ ਇਹਦੀ ਬਣਾਉਂਦੇ ਹਾਂ ਜੀ ਫਿਲਿੰਗ। ਪੜੋਲਾਂ ਨੂੰ ਆਪਾਂ ਕੱਟ ਕੇ ਤਿਆਰ ਕਰ ਲਿਆ ਤੇ ਹੁਣ ਇਹਦੇ ਵਿੱਚ ਆਪਾਂ ਇਹਦੀ ਸਟਫਿੰਗ ਬਣਾਉਂਦੇ ਆ। ਇਹਦੇ ਵਾਸਤੇ ਮੈਂ ਤਿੰਨ ਪਿਆਜ਼ ਲਏ ਨੇ, ਉਹਨਾਂ ਨੂੰ ਕੱਦੂਕਸ਼ ਕੀਤਾ ਹੈ। ਚਾਰ ਹਰੀਆਂ ਮਿਰਚਾਂ, ਉਹਨਾਂ ਨੂੰ ਮੈਂ ਇਸ ਤਰ੍ਹਾਂ ਕੁੱਟ ਲਿਆ ਹੈ। ਇੱਕ ਲਸਣ ਦੀ ਗੱਠੀ, ਉਹਨੂੰ ਵੀ ਮੈਂ ਇਸ ਤਰ੍ਹਾਂ ਬਰੀਕ ਬਰੀਕ ਚੰਗੀ ਤਰ੍ਹਾਂ ਕੁੱਟ ਕੇ ਤਿਆਰ ਕੀਤਾ ਹੈ। ਤੇ ਬਿਲਕੁਲ ਥੋੜਾ ਜਿਹਾ ਅਦਰਕ, ਅਦਰਕ ਮੈਂ ਅੱਧਾ ਕੁ ਚਮਚਾ ਹੀ ਲਿਆ ਹੈ। ਹੁਣ ਇਹਦੇ ਵਿੱਚ ਆਪਾਂ ਇਹਨੂੰ ਮਿਕਸ ਕਰਕੇ ਇਹਦਾ ਇੱਕ ਮਿਸ਼ਰਣ ਬਣਾਉਣੇ ਆ ਤੇ ਫਿਰ ਆਪਾਂ ਪੜੋਲ ਭਰਦੇ ਆ। ਹੁਣ ਇਸ ਸਾਰੇ ਆਪਾਂ ਸਮਾਨ ਨੂੰ ਮਿਕਸ ਕਰ ਲਾਂਗੇ ਬਸ ਇਸ ਤਰ੍ਹਾਂ। ਬੜੀ ਆਸਾਨ recipe ਹੈ, ਬੜੀ ਹੀ ਜਲਦੀ ਬਣ ਜਾਂਦੀ ਹੈ। ਹੁਣ ਇਹਦੇ ਵਿੱਚ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਸਮਾਨ ਪਾਵਾਂਗੇ।
ਸਭ ਤੋਂ ਪਹਿਲਾਂ ਆਪਾਂ ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਹਲਦੀ, ਅੱਧਾ ਚਮਚਾ ਦੇਗੀ ਮਿਰਚ, ਅੱਧਾ ਚਮਚਾ ਗਰਮ ਮਸਾਲਾ। ਬਸ ਇਹਦੇ ਵਿੱਚ ਆਪਾਂ ਇਹੀ ਮਸਾਲੇ ਪਾਣੇ ਨੇ ਤੇ ਸਵਾਦ ਅਨੁਸਾਰ ਨਮਕ, ਅੱਧਾ ਚਮਚਾ ਹੀ ਨਮਕ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੁਸੀਂ ਚਾਹੋ ਤਾਂ ਇਹਨੂੰ ਚਮਚ ਨਾਲ ਵੀ ਮਿਕਸ ਕਰ ਸਕਦੇ ਹੋ ਤੇ ਹੱਥ ਨਾਲ ਵੀ ਮਿਕਸ ਕਰ ਸਕਦੇ ਹੋ। ਮੈਂ ਇਹਨੂੰ ਹੱਥ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੀ। ਬਸ ਮਿਕਸ ਕਰਕੇ ਹੁਣ ਆਪਾਂ ਇਹਨੂੰ ਪੜੋਲਾਂ ਵਿੱਚ ਭਰਦੇ ਹਾਂ। ਸਟਫਿੰਗ ਆਪਣੀ ਬਣ ਕੇ ਤਿਆਰ ਹੈ ਤੇ ਹੁਣ ਇਹਨੂੰ ਆਪਾਂ ਭਰਦੇ ਹਾਂ ਜੀ ਪੜੋਲਾਂ ਵਿੱਚ। ਇਸ ਤਰ੍ਹਾਂ ਤੁਸੀਂ ਪੜੋਲ ਲੈਣਾ ਹੈ, ਚੰਗੀ ਤਰ੍ਹਾਂ ਇਹਦੇ ਵਿੱਚ ਮਸਾਲਾ ਭਰਨਾ ਹੈ। ਇਹਦੇ ਵਿੱਚ ਤੁਸੀਂ ਨਮਕ ਮਿਰਚ ਇਦਾਂ ਹੀ ਚੈੱਕ ਕਰ ਲਓ, ਤੁਹਾਨੂੰ ਘੱਟ ਵੱਧ ਲੱਗੇ ਤਾਂ ਤੁਸੀਂ ਪਾ ਸਕਦੇ ਹੋ। ਇਸ ਤਰ੍ਹਾਂ ਤੁਸੀਂ ਪੜੋਲ ਨੂੰ ਭਰ ਕੇ ਤਿਆਰ ਕਰਨਾ ਹੈ। ਇਸ ਤਰ੍ਹਾਂ ਆਪਾਂ ਸਾਰੇ ਪੜੋਲ ਭਰ ਕੇ ਤਿਆਰ ਕਰਦੇ ਹਾਂ, ਫੇਰ ਕਰਦੇ ਹਾਂ ਜੀ ਇਹਨਾਂ ਨੂੰ ਫਰਾਈ। ਹਾਂਜੀ, ਪੜੋਲਾਂ ਨੂੰ ਆਪਾਂ ਭਰ ਕੇ ਤਿਆਰ ਕਰ ਲਿਆ ਹੈ। ਦੇਖੋ ਜੀ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਭਰਿਆ ਹੈ। ਆਹ ਦੇਖੋ ਜੀ, ਫਟਾਫਟ ਬਣਨ ਵਾਲੀ ਸਬਜ਼ੀ ਹੈ। ਬਸ ਇਹਨੂੰ ਕੱਦੂਕਸ਼ ਕਰਨ ਲੱਗਿਆਂ ਜਰਾ ਕੁ ਟਾਈਮ ਲੱਗਦਾ ਹੈ ਕਿ ਆਪਾਂ ਪਿਆਜ਼ ਕੱਟਣੇ, ਕੱਦੂਕਸ਼ ਕਰਨਾ ਹੈ। ਸਮਾਨ ਆਪਣਾ ਪਹਿਲਾਂ ਬਣਿਆ ਹੋਵੇ, ਤਿਆਰ ਕੀਤਾ ਹੋਵੇ, ਫਿਰ ਫਟਾਫਟ ਹੀ ਇਹ ਬਣ ਜਾਂਦੇ ਨੇ। ਇਹ ਸਬਜ਼ੀ ਨੂੰ ਆਪਾਂ ਸਰ੍ਹੋਂ ਦੇ ਤੇਲ ਵਿੱਚ ਬਣਾਵਾਂਗੇ। ਇਹਦੇ ਵਿੱਚ ਮੈਂ ਇੱਕ ਛੋਟੀ ਕੜਛੀ ਸਰ੍ਹੋਂ ਦਾ ਤੇਲ ਪਾਇਆ, ਕਿਉਂਕਿ ਇਹ ਸਬਜ਼ੀ ਘੱਟ ਹੀ ਤੇਲ ਲੈਂਦੀ ਹੈ, ਬੜੀ ਜਲਦੀ ਇਹ ਸੌਫਟ ਹੋ ਜਾਂਦੇ ਨੇ। ਇਹਦੇ ਵਿੱਚ ਆਪਾਂ ਅੱਧਾ ਚਮਚਾ ਜੀਰਾ ਪਾ ਦਾਂਗੇ। ਗੈਸ ਦੀ ਫਲੇਮ ਆਪਾਂ ਮੀਡੀਅਮ ਕਰਤੀ ਹੈ। ਹੁਣ ਇੱਕ ਇੱਕ ਕਰਕੇ ਆਪਾਂ ਇਹ ਵਾਲੇ ਪੜੋਲ ਪਾਵਾਂਗੇ। ਇਹਨੂੰ ਆਪਾਂ ਮੱਠੇ ਸੇਕ ਤੇ ਪਕਾਉਣਾ ਹੈ। ਜਿੰਨੀ ਮੱਠੇ ਸੇਕ ਤੇ ਸਬਜ਼ੀ ਬਣੇਗੀ, ਓਨੀ ਇਹ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਇਹਨੂੰ ਤੁਸੀਂ ਸਾਰੇ ਪੜੋਲਾਂ ਨੂੰ ਇੱਕੇ ਵਾਰੀ ਪਾਉਣਾ ਹੈ। ਜੇਕਰ ਤੁਹਾਡੀ ਕੜਾਹੀ ਛੋਟੀ ਹੈ ਤਾਂ ਤੁਸੀਂ ਇਹਨੂੰ ਦੋ ਵਾਰੀ ਵੀ ਬਣਾ ਸਕਦੇ ਹੋ, ਪਰ ਇਹ ਵੱਡੀ ਹੈ ਕੜਾਹੀ, ਇਹਦੇ ਵਿੱਚ ਕਰਕੇ ਮੈਂ ਇਹਨੂੰ ਇੱਕੇ ਵਾਰੀ ਪਾ ਦੇਵਾਂਗੀ। ਤੇ ਇਸ ਤਰ੍ਹਾਂ ਜਿਵੇਂ ਪਿਆਜ਼ਾਂ ਦਾ ਕੱਚੇ ਆਪਾਂ ਪਿਆਜ਼ ਪਾਏ ਨੇ, ਨਮਕ ਪਾਉਣ ਨਾਲ ਪਿਆਜ਼ ਨੇ ਪਾਣੀ ਛੱਡਿਆ, ਇਹ ਵਾਲਾ ਪਾਣੀ ਵੀ ਤੁਸੀਂ ਨਾਲ ਹੀ ਇਹਦੇ ਵਿੱਚ ਪਾ ਦੇਣਾ ਹੈ। ਤੇ ਮੇਰੇ ਕੋਲ ਇਹ ਥੋੜਾ ਜਿਹਾ ਮਸਾਲਾ ਬਚ ਗਿਆ ਹੈ ਤੇ ਇਹਨੂੰ ਵੀ ਮੈਂ ਇਹਦੇ ਵਿੱਚ ਉੱਪਰੋਂ ਦੀ ਇਸ ਤਰ੍ਹਾਂ ਪਾ ਦਾਂਗੀ।
ਮੱਠੇ ਸੇਕ ਤੇ ਸਬਜ਼ੀ ਨੂੰ ਪੱਕਦਿਆਂ ਘੱਟੋ ਘੱਟ ਵੀਹ ਪੱਚੀ ਮਿੰਟ ਲੱਗਦੇ ਨੇ। ਜਿੰਨੀ ਮੱਠੇ ਸੇਕ ਤੇ ਸਬਜ਼ੀ ਬਣੇਗੀ, ਉਨੀ ਹੀ ਟੇਸਟੀ ਬਣ ਕੇ ਤਿਆਰ ਹੋਏਗੀ। ਇਹਦੀ ਫਿਲਿੰਗ ਜਿਹੜੀ ਆਪਾਂ ਭਰੀ ਹੈ, ਅੰਦਰ ਤੱਕ ਪੱਕੇਗੀ। ਹੁਣ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਰੱਖਤਾ ਹੈ ਤੇ ਵਿੱਚ ਵਿੱਚ ਇਹਨੂੰ ਬੜੇ ਧਿਆਨ ਨਾਲ ਉਲਟਾ ਪਲਟਾ ਕੇ ਸੇਕ ਲਵਾਂਗੇ। ਇਹਨੂੰ ਆਪਾਂ ਅਜੇ ਢੱਕਣਾ ਨਹੀਂ ਹੈ, ਜਦੋਂ ਥੋੜਾ ਬਣ ਜਾਏਗੀ ਉਸ ਤੋਂ ਬਾਅਦ ਇਹਨੂੰ ਆਪਾਂ ਢੱਕਾਂਗੇ। ਇਸ ਤਰ੍ਹਾਂ ਇਹਨੂੰ ਅਜੇ ਆਪਾਂ ਪੱਕਣ ਦੇਣਾ ਹੈ। ਪੰਜ ਮਿੰਟ ਹੋ ਗਏ ਨੇ, ਆਪਾਂ ਇਹਨਾਂ ਨੂੰ ਮੱਠੇ ਸੇਕ ਤੇ ਰੱਖਿਆ ਤੇ ਹੁਣ ਜਦੋਂ ਵੀ ਤੁਸੀਂ ਇਹਨਾਂ ਨੂੰ ਪਲਟਣਾ ਹੈ, ਇਸ ਤਰ੍ਹਾਂ ਇੱਕ ਚਮਚੇ ਦੀ ਸਹਾਇਤਾ ਨਾਲ ਇਸ ਤਰ੍ਹਾਂ ਸਾਈਡ ਤੋਂ ਪਲਟਣਾ ਹੈ। ਦੇਖੋ, ਇਹ ਪੱਕ ਕੇ ਇਸ ਤਰ੍ਹਾਂ ਦੇ ਤਿਆਰ ਹੁੰਦੇ ਨੇ। ਇਹਨਾਂ ਦੀਆਂ ਉਲਟਾ ਪਲਟਾ ਕੇ ਆਪਾਂ ਸਾਰੀਆਂ ਸਾਈਡਾਂ ਸੇਕਾਂਗੇ। ਆਹ ਦੇਖੋ ਜੀ, ਜਿਹੜੇ ਬਣਦੇ ਜਾਂਦੇ ਨੇ ਥੋੜੇ, ਉਹਨਾਂ ਦਾ ਕਲਰ ਦੇਖੋ ਤੇ ਜਿਨ੍ਹਾਂ ਦੀਆਂ ਸਾਈਡਾਂ ਕੱਚੀਆਂ ਨੇ, ਤੁਸੀਂ ਉਹਨਾਂ ਦਾ ਕਲਰ ਦੇਖੋ। ਫਲੇਮ ਮੀਡੀਅਮ ਤੇ ਪਕਾਣਾ ਹੈ ਇਹਨੂੰ, ਤੇਜ਼ ਨਹੀਂ ਕਰਨੀ ਫਲੇਮ। ਤੇ ਹੁਣ ਇਹਨੂੰ ਆਪਾਂ ਢੱਕ ਦਵਾਂਗੇ ਤਾਂ ਕਿ ਸਟੀਮ ਦੇ ਨਾਲ ਇਹ ਚੰਗੀ ਤਰ੍ਹਾਂ ਮਸਾਲਾ ਵੀ ਇਹਦਾ ਪੱਕ ਜਾਵੇ। ਹੁਣ ਆਪਾਂ ਸਾਰੇ ਪੜੋਲਾਂ ਦੀ ਸਾਈਡਾਂ ਨੂੰ ਉਲਟਾ ਪਲਟਾ ਦਿੱਤਾ ਤੇ ਹੁਣ ਇਹਨੂੰ ਆਪਾਂ ਢੱਕ ਕੇ ਪਕਾਵਾਂਗੇ ਤੇ ਵਿੱਚ ਵਿੱਚ ਇਹਨੂੰ ਆਪਾਂ ਚੈੱਕ ਵੀ ਕਰਦੇ ਰਵਾਂਗੇ, ਉਲਟਾ ਪਲਟਾ ਕੇ ਚੰਗੀ ਤਰ੍ਹਾਂ ਪਕਾ ਲਵਾਂਗੇ ਤੇ ਫਿਰ ਇਹਨੂੰ ਦਸ ਮਿੰਟ ਬਾਅਦ ਆਪਾਂ ਦੇਖਦੇ ਹਾਂ। ਲਓ ਜੀ, ਦਸ ਪੰਦਰਾਂ ਮਿੰਟ ਆਪਾਂ ਸਬਜ਼ੀ ਨੂੰ ਮੀਡੀਅਮ ਫਲੇਮ ਤੇ ਪਕਾਇਆ ਤੇ ਵਿੱਚ ਵਿੱਚ ਆਪਾਂ ਇਹਨੂੰ ਚੈੱਕ ਵੀ ਕਰਦੇ ਰਹੇ ਹਾਂ। ਬੜੇ ਧਿਆਨ ਨਾਲ ਉਲਟਾ ਪਲਟਾ ਕੇ ਇਹਨਾਂ ਨੂੰ ਆਪਾਂ ਪਕਾ ਲਿਆ ਹੈ। ਦੇਖੋ ਜੀ, ਇਹ ਬਣ ਕੇ ਸਬਜ਼ੀ ਕਿਸ ਤਰ੍ਹਾਂ ਦੀ ਤਿਆਰ ਹੋਈ ਹੈ। ਤੇ ਇਹ ਸਬਜ਼ੀ ਨੂੰ ਬਹੁਤ ਹੀ ਘੱਟ ਤੇਲ ਲੱਗਦਾ। ਇਹਦੇ ਵਿੱਚ ਆਪਾਂ ਇੱਕ ਛੋਟੀ ਕੜਛੀ ਤੇਲ ਦੀ ਪਾਈ ਸੀ। ਆਹ ਦੇਖੋ ਜੀ, ਤੇ ਕਾਫੀ ਜਿਸ ਟਾਈਮ ਆਪਾਂ ਸਬਜ਼ੀ ਬਣਾ ਰਹੇ ਸੀ ਤੇ ਪੜੋਲ ਕਾਫੀ ਲੱਗ ਰਹੇ ਸੀ, ਜਦੋਂ ਇਹ ਬਣਦੇ ਨੇ ਤੇ ਇਹ ਬਣ ਕੇ ਬਹੁਤ ਹੀ ਥੋੜੇ ਹੋ ਜਾਂਦੇ ਨੇ। ਜਦੋਂ ਤੁਸੀਂ ਇਹਨੂੰ ਪਲਟਾਣਾ ਹੈ ਤੇ ਇਸ ਤਰ੍ਹਾਂ ਤੁਸੀਂ ਇੱਕ ਚਮਚਾ ਲੈਣਾ ਹੈ ਤੇ ਇਸ ਤਰ੍ਹਾਂ ਉਲਟਾ ਪਲਟਾ ਕੇ ਤੇ ਫਿਰ ਇਹਨਾਂ ਨੂੰ ਸੇਕਣਾ ਹੈ। ਮੈਂ ਸਾਰੇ ਪੜੋਲਾਂ ਨੂੰ ਇਸ ਤਰ੍ਹਾਂ ਉਲਟਾ ਪਲਟਾ ਕੇ ਚੰਗੀ ਤਰ੍ਹਾਂ ਸੇਕ ਲਿਆ। ਤੇ ਜੇਕਰ ਇਹਦੇ ਵਿੱਚੋਂ ਮਸਾਲਾ ਨਿਕਲ ਜਾਂਦਾ ਹੈ ਤੇ ਕੋਈ ਟੈਨਸ਼ਨ ਨਹੀਂ ਲੈਣੀ ਕਿ ਮਸਾਲਾ ਨਿਕਲ ਗਿਆ ਹੈ। ਬਸ ਜਦੋਂ ਇਹ ਪੱਕ ਜਾਂਦੇ ਨੇ, ਨਾਲ ਹੀ ਮਸਾਲਾ ਪੱਕ ਜਾਂਦਾ, ਫਿਰ ਇਹਨੂੰ ਠੰਡਾ ਕਰ ਲਓ ਤੇ ਫਿਰ ਇਹਦੇ ਵਿੱਚ ਤੁਸੀਂ ਇਹ ਮਸਾਲਾ ਦੁਬਾਰਾ ਤੋਂ ਭਰ ਲਓ। ਮੇਰੇ ਵੀ ਕਈ ਪੜੋਲਾਂ ਵਿੱਚੋਂ ਮਸਾਲਾ ਨਿਕਲ ਗਿਆ ਸੀ ਤੇ ਮੈਂ ਥੋੜਾ ਇਹਨਾਂ ਨੂੰ ਚਮਚੇ ਦੀ ਸਹਾਇਤਾ ਨਾਲ ਇਹਨਾਂ ਦੇ ਵਿੱਚ ਦੁਬਾਰਾ ਮਸਾਲਾ ਭਰਤਾ ਸੀ। ਤੇ ਹੁਣ ਆਪਣੇ ਪੜੋਲ ਬਹੁਤ ਵਧੀਆ ਬਣ ਕੇ ਤਿਆਰ ਹੋਏ ਨੇ। ਇਹਦੇ ਉੱਪਰ ਧਨੀਆ ਤੁਹਾਡੀ ਆਪਣੀ ਚੁਆਇਸ ਹੈ, ਤੁਸੀਂ ਪਾਉਣਾ ਪਾਓ, ਪਰ ਇਹਨਾਂ ਦਾ ਇੱਕ ਆਪਣਾ ਹੀ ਸਵਾਦ ਹੈ ਤੇ ਇਸ ਕਰਕੇ ਇਹਦੇ ਵਿੱਚ ਮੈਂ ਨਾ ਹੀ ਕੋਈ ਅਮਚੂਰ ਪਾਇਆ ਹੈ, ਨਾ ਹੀ ਇਹਦੇ ਵਿੱਚ ਕੋਈ ਐਕਸਟਰਾ ਮਸਾਲਾ ਪਾਇਆ ਹੈ ਤੇ ਨਾ ਹੀ ਇਹਦੇ ਤੇ ਮੈਂ ਧਨੀਆ ਪਾਵਾਂਗੀ। ਬਸ ਇਹਨੂੰ ਗੈਸ ਨੂੰ ਹੁਣ ਆਪਾਂ ਬੰਦ ਕਰਦੇ ਹਾਂ ਤੇ ਇਹਨੂੰ ਇਸ ਤਰ੍ਹਾਂ ਹੀ ਆਪਾਂ ਸਰਵ ਕਰਾਂਗੇ।
ਲਓ ਜੀ, ਸਾਡੇ ਬਹੁਤ ਹੀ ਟੇਸਟੀ ਭਰਵਾਂ ਪੜੋਲ ਬਣ ਕੇ ਬਿਲਕੁਲ ਤਿਆਰ ਨੇ। ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਤੇ ਖਾਣ ਵਿੱਚ ਵੀ ਇਹ ਬਹੁਤ ਟੇਸਟੀ ਨੇ। ਇਹਨੂੰ ਤੁਸੀਂ ਪਰੌਂਠੀ ਦੇ ਨਾਲ ਖਾਓ ਤੇ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਜਿਵੇਂ ਇਹਦੇ ਨਾਲ ਤੁਸੀਂ ਕੋਈ ਦਾਲ ਬਣਾ ਲਓ ਤਾਂ ਵੀ ਇਹਨੂੰ ਖਾਓ ਤੇ ਰੋਟੀ ਦਾ ਟੇਸਟ ਦੁੱਗਣਾ ਹੋ ਜਾਂਦਾ ਹੈ। ਇਹਨੂੰ ਤੁਸੀਂ ਬਣਾ ਕੇ ਦੋ ਤਿੰਨ ਦਿਨ ਤੱਕ ਫਰਿੱਜ 'ਚ ਸਟੋਰ ਕਰਕੇ ਰੱਖ ਸਕਦੇ ਹੋ, ਇਹ ਖਰਾਬ ਨਹੀਂ ਹੁੰਦੇ। ਜਦੋਂ ਵੀ ਖਾਣੇ ਨੇ ਇਹਨਾਂ ਨੂੰ ਗਰਮ ਕਰੋ। ਤੇ ਇਹ ਸੀ ਮੇਰਾ ਤਰੀਕਾ ਭਰਵਾਂ ਪੜੋਲ ਬਣਾਉਣ ਦਾ, ਕਿਉਂਕਿ ਜਦੋਂ ਤੋਂ ਅਸੀਂ ਛੋਟੇ ਆ ਉਦੋਂ ਤੋਂ ਹੀ ਸਾਡੇ ਘਰ ਵਿੱਚ ਇਹਨਾਂ ਨੂੰ ਇਸ ਤਰੀਕੇ ਨਾਲ ਹੀ ਬਣਾਇਆ ਜਾਂਦਾ ਹੈ। ਤੇ ਜੇ ਤੁਸੀਂ ਕਿਸੇ ਹੋਰ ਤਰੀਕੇ ਨਾਲ ਬਣਾਉਂਦੇ ਹੋ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਪਰ ਇਹ ਸਾਡੇ ਘਰ ਦਾ ਹੀ ਬੜਾ ਜਿਹਾ ਸਿੰਪਲ ਜਿਹਾ ਤਰੀਕਾ ਹੈ ਕਿ ਜਦੋਂ ਤੋਂ ਅਸੀਂ ਬਚਪਨ ਤੋਂ ਇਹਨੂੰ ਦੇਖਦੇ ਹਾਂ ਇਸ ਤਰ੍ਹਾਂ ਹੀ ਬਣਦੇ ਨੇ। ਤੇ ਪਰ ਇਹ ਜਦੋਂ ਵੀ ਬਣਾਓ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ, ਨਾ ਹੀ ਇਹਦੇ ਵਿੱਚ ਬਹੁਤੇ ਮਸਾਲੇ ਪੈਂਦੇ ਨੇ, ਨੋਰਮਲੀ ਘਰ ਦੇ ਮਸਾਲਿਆਂ ਤੋਂ ਹੀ ਬਣ ਕੇ ਤਿਆਰ ਹੁੰਦੇ ਨੇ। ਸੋ ਇਹ ਸੀ ਮੇਰੀ ਅੱਜ ਦੀ recipe ਤੇ ਤੁਸੀਂ ਵੀ ਇਹਨੂੰ ਇਸ ਤਰ੍ਹਾਂ ਬਣਾਇਓ। ਜੇਕਰ ਤੁਹਾਨੂੰ ਪੜੋਲ ਮਿਲ ਜਾਣ ਤੇ ਜ਼ਰੂਰ ਬਣਾ ਕੇ ਟਰਾਈ ਕਰਿਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਸਬਜ਼ੀ ਇੰਨੀ ਜ਼ਿਆਦਾ ਟੇਸਟੀ ਬਣੀ ਹੈ ਕਿ ਇਹਨੂੰ ਦੇਖ ਕੇ ਤੇ ਭੁੱਖ ਪਹਿਲੇ ਵੀ ਲੱਗੀ ਸੀ ਤੇ ਹੁਣ ਹੋਰ ਜ਼ਿਆਦਾ ਭੁੱਖ ਵੱਧ ਗਈ ਹੈ। ਤੇ ਅਸੀਂ ਬਣਾਉਂਦੇ ਹਾਂ ਨਾਲ ਇਹਦੇ ਗਰਮਾ ਗਰਮ ਫੁਲਕੇ ਤੇ ਖਾਂਦੇ ਹਾਂ ਜੀ ਆਪਣੀ ਪੜੋਲਾਂ ਦੀ ਸਬਜ਼ੀ। ਤੇ ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।